Star daily Punjab news channel ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ। ਸ਼ਹਿਰ ਬਟਾਲਾ ਤੋਂ ਇੱਕ ਖਬਰ ਤੁਹਾਨੂੰ ਇੱਕ ਨਸ਼ਰ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਖੜੇ ਹਾਂ ਕਾਰਪੋਰੇਸ਼ਨ ਕਮੇਟੀ ਬਟਾਲਾ ਦੇ ਦਫ਼ਤਰ ਵਿਖੇ, ਜਿੱਥੇ ਅੱਜ ਫਾਇਰ ਗੇਟ ਦੇ ਮੁਲਾਜ਼ਮਾਂ ਵੱਲੋਂ ਇੱਕ ਗੇਟ ਨੂੰ ਬੰਦ ਕਰਕੇ, ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਅੱਜ ਗੇਟ ਦੇ ਅੱਗੇ ਖੜ ਕੇ ਨੇ ਸਵੇਰੇ ਸਵੇਰੇ, ਕੀ ਕਹਿੰਦੇ ਕਿ ਅੱਜ ਅਸੀਂ ਕਾਰਪੋਰੇਸ਼ਨ ਕਮੇਟੀ ਦਾ ਜਿਹੜਾ ਅੱਜ ਗੇਟ ਨਹੀਂ ਖੋਲ੍ਹਣ ਦੇਣਾ। ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਵੇਰੇ ਸਵੇਰੇ ਇਹਨਾਂ ਵੱਲੋਂ ਮੰਗਾਂ ਕੀਤੀਆਂ ਜਾ ਰਹੀਆਂ ਕਿ ਸਾਡੀ ਹੱਕ ਇੱਥੇ ਰੱਖ, ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਗੱਲਬਾਤ ਕਰਨ ਦੀ ਵੀ ਕੋਸ਼ਿਸ਼, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਸਾਡੇ ਹੱਕ ਇੱਥੇ ਰੱਖ, ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਇਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਹੱਕ ਕਿੱਦਾਂ ਦੇ ਤੇ ਕਿੱਦਾਂ ਦੀਆਂ ਮੰਗਾਂ, ਕਿ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰ ਲੈਣੇ ਇੱਕ ਵਾਰ।
ਸਾਡੇ ਹੱਕ, ਸਾਡੇ ਹੱਕ।
ਭਾਈ ਸਾਹਿਬ, ਕੀ ਨਾਮ ਆਪਣਾ?
ਗੁਰਪਿੰਦਰ ਸਿੰਘ ਜੀ।
ਕੀ ਗੱਲ ਹੈ, ਸਵੇਰੇ ਸਵੇਰੇ ਲੋੜ ਪੈ ਗਈ ਕਾਰਪੋਰੇਸ਼ਨ ਕਮੇਟੀ ਦੇ ਅੱਗੇ ਸਾਡਾ ਹੱਕ ਇੱਥੇ ਰੱਖ ਕੇ, ਕਿੱਦਾਂ ਦਾ ਹੱਕ ਚਾਹੁੰਦੇ?
ਹੱਕ ਭਾਜੀ ਕੀ ਹੋਇਆ ਵੀ ਮੁੰਡੇ ਪੰਜ ਮਹੀਨੇ ਤੋਂ ਸੈਲਰੀ ਡਿਮਾਂਡ ਕਰਦੇ ਪਏ, ਜਿਹਨਾਂ ਨੂੰ ਸੈਲਰੀ ਨਹੀਂ ਮਿਲਦੀ ਪਈ, ਤੇ ਇਹ ਸਾਰੇ ਗਰੀਬ ਪਰਿਵਾਰ ਚੋਂ ਨੇ, ਠੀਕ ਆ। ਤੇ ਇਹਨਾਂ ਦਾ ਮਸਲਾ ਜਿਹੜਾ ਵੀ ਇਹ ਆਪਾਂ ਇੱਥੇ ਤਾਂ ਸਾਰੇ ਇਕੱਠੇ ਹੋਏ ਆ ਵੀ ਜਿਹੜਾ ਸੈਲਰੀ ਇਹਨਾਂ ਦਾ ਇਕੱਠਾ ਹੋਏ ਮਤਲਬ ਮਸਲਾ।
ਮੀਡੀਆ ਰਾਹੀਂ ਪਹਿਲਾਂ ਦੱਸ ਦਿਓ ਕਿਸ ਦਾ ਕਿਸ ਤਰ੍ਹਾਂ ਦੀ ਨੌਕਰੀ ਕਰਦੇ ਹੋ?
ਫਾਇਰ ਬ੍ਰਿਗੇਡ ਦੀ, ਸਾਰੇ ਮੁੰਡੇ ਫਾਇਰ ਬ੍ਰਿਗੇਡ 'ਚ ਆ ਜੀ।
ਜਦੋਂ ਫਾਇਰ ਗੇਟ ਨੂੰ ਫੋਨ ਆਉਂਦਾ ਤੇ ਲੋਕੀ ਭੱਜਦੇ ਜਾਂਦੇ ਤੁਸੀਂ ਅੱਗ ਬੁਝਾਉਣ ਵਾਸਤੇ, ਇੰਨਾ ਤੁਸੀਂ ਕੰਮ ਕਰਦੇ ਹੋ।
ਹਾਂਜੀ ਬਿਲਕੁਲ ਜੀ, ਬਿਲਕੁਲ। ਇੰਨੀ ਮਿਹਨਤ ਆਪਾਂ ਆਪਾਂ ਇੰਨੀ ਮਿਹਨਤ ਕਰਕੇ ਜਾਂਦੇ ਆ ਜੀ, ਤੇ ਸਾਡਾ ਕੋਈ ਧਿਆਨ ਨਹੀਂ ਦਿੱਤਾ ਜਾਣਾ ਸਰਕਾਰ ਵੱਲੋਂ ਵੀ ਤੇ ਕਮੇਟੀ ਵੱਲੋਂ ਵੀ ਨਹੀਂ ਦਿੱਤਾ ਜਾਣ ਰਿਹਾ ਜੀ।
ਅੱਜ ਕਾਰਪੋਰੇਸ਼ਨ ਕਮੇਟੀ ਦਾ ਬੂਹਾ ਹੀ ਬੰਦ ਕਰਤਾ, ਸਵੇਰੇ ਸਵੇਰੇ ਖੁੱਲ੍ਹਣ ਦਿੱਤਾ ਜਾਏਗਾ ਫਿਰ?
ਨਹੀਂ ਦਿੱਤਾ ਜਾਊਗਾ ਜੀ, ਪਹਿਲਾਂ ਸਾਡੀ ਡਿਮਾਂਡਾਂ ਪੂਰੀਆਂ ਹੋਣਗੀਆਂ, ਫਿਰ ਖੁੱਲ੍ਹਣ ਦਿੱਤਾ ਜਾਊਗਾ ਜੀ।
ਡਿਮਾਂਡ ਕਿ ਮੰਗ ਆ ਕੋਈ?
ਮੰਗ ਵੀ ਹੈਗੀ ਸਾਡੀਆਂ, ਸਾਡੇ ਵੱਲ ਧਿਆਨ ਨਹੀਂ ਦਿੱਤੀ ਜਾਣ ਡਿਆ ਸਰਕਾਰ ਕੋਲ।
ਕੀ ਸਰਕਾਰ ਨੂੰ ਅਪੀਲ ਕਰਦੇ?
ਅਪੀਲ ਕਰਦੇ ਅਸੀਂ ਵੀ ਸਾਡੇ ਵੱਲ ਧਿਆਨ ਦਿੱਤਾ ਜਾਵੇ।
ਵੀ ਕਿੱਦਾਂ ਦਾ ਧਿਆਨ ਦਿੱਤਾ ਜਾਵੇ, ਕੀ ਚਾਹੁੰਦੇ ਹੋ, ਕੀ ਡਿਮਾਂਡ ਆਪਣੀ?
ਇੱਕ ਤੁਹਾਨੂੰ ਪੱਕੇ ਹੋਣ ਦੀ ਸਾਡੀ ਕਮੇਟੀ ਦੇ ਅੰਡਰ ਲਿਆ ਜਾਵੇ ਸਾਨੂੰ, ਔਰ ਸੋਰਸ ਦਾ ਔਰ ਸੋਰਸ ਤੇ ਪੱਕੇ ਕੀਤੇ ਜਾਵੇ, ਤੇ ਦੂਜੀ ਸਾਡੀ ਮੰਗ ਸਾਡੀ ਤਨਖਾਹਾਂ ਦਿੱਤੀਆਂ ਜਾਣ ਟਾਈਮ ਟਾਈਮ।
ਕਿੰਨੀ ਤਨਖਾਹ ਭਾਜੀ ਆਪਣੀ?
ਸਾਡੀ ਤਾਂ ਹੈਗੀ ਬਾਰਾਂ ਹਜ਼ਾਰ ਰੁਪਈਆ ਜੀ।
ਬਾਰਾਂ ਹਜ਼ਾਰ ਚਾਰ ਮਹੀਨਿਆਂ ਦਾ ਮਿਲਿਆ ਨਹੀਂ, ਚਾਰਾਂ ਮਹੀਨਿਆਂ ਤੋਂ ਅੱਜ ਪਹਿਲਾ ਸੰਘਰਸ਼ ਕੀਤਾ ਨੇ।
ਹਾਂਜੀ, ਪਹਿਲਾਂ ਕੀਤਾ ਜੀ। ਹਾਂਜੀ,
ਤੇ ਹੁਣ ਕੀ ਅਗਲਾ ਅਗਲਾ ਕੀ ਪਾਰ ਆਪਣਾ?
ਅਗਲਾ ਹੁਣ ਵੇਖਦੇ ਕੀ ਬਣਦਾ ਜੀ। ਹੁਣ ਇਕੱਠੇ ਹੁੰਦੇ ਸਾਰੇ ਬੰਦੇ ਇਕੱਠੇ ਹੋਏ ਆ ਤੇ ਵੇਖਦੇ ਇਹਨਾਂ ਦੀ ਗੱਲ ਕਰਕੇ, ਮੈਡਮ ਕਾਰਪੋਰੇਸ਼ਨ ਨਾਲ ਮੈਡਮ ਨਾਲ ਗੱਲ ਕਰਕੇ ਦੇਖਦੇ ਆ ਜੀ।
ਹੋਰ ਵੀ ਸਾਡੇ ਨਾਲ ਇਹਨਾਂ ਦੇ ਮੈਂਬਰ ਮੌਜੂਦ ਹੈ, ਗੱਲਬਾਤ ਕਰਨੇ। ਸਰ, ਕੀ ਨਾਮ ਆਪਣਾ?
ਜਗਰੂਪ ਸਿੰਘ ਜੀ।
ਜਗਰੂਪ ਜੀ, ਅੱਜ ਗੇਟ ਦੇ ਅੱਗੇ ਖੜ ਗਏ ਹੋ ਕਾਰਪੋਰੇਸ਼ਨ ਕਮੇਟੀ ਦੇ,
ਸਾਡੇ ਹੱਕ।
ਇਹਦਾ
ਤੇ ਕਿੱਦਾਂ ਦਾ ਮੰਗ ਲੈ ਕੇ ਅੱਜ ਪਹੁੰਚੇ ਹੋ?
ਡਿਮਾਂਡ ਇਹ ਹੈ ਜੀ, ਪਿਛਲੇ ਪੰਜ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਅਸੀਂ ਹਰ ਇੱਕ ਅਫਸਰ ਨੂੰ, ਅਕਾਊਂਟੈਂਟ ਸਾਹਿਬ ਨੂੰ, ਕਮਿਸ਼ਨਰ ਮੈਡਮ ਨੂੰ ਤਿੰਨ ਚਾਰ ਵਾਰੀ ਆਪਣੇ ਇਸ ਮਾਮਲੇ ਲਈ ਮਿਲ ਚੁੱਕੇ ਹਾਂ, ਪਰ ਕੋਈ ਹੱਲ ਨਹੀਂ ਹੋ ਰਿਹਾ ਸਾਡਾ।
ਕਿਹੜੇ ਮੈਡਮ ਹੈਂਡਲ ਕਰਦੇ ਆਪ ਜੀ ਨੂੰ?
ਕਮਿਸ਼ਨਰ ਮੈਡਮ ਨੂੰ ਅਸੀਂ ਮਿਲ ਚੁੱਕੇ ਹਾਂ, ਉੱਦਾਂ ਅਕਾਊਂਟ ਬ੍ਰਾਂਚ ਦਾ ਕੰਮ ਹੈ ਸਾਰਾ ਜੀ। ਵੀ ਸਾਡੀ ਤਨਖਾਹ ਦਾ ਇਹਨਾਂ ਨੂੰ ਅਸੀਂ ਤਿੰਨ ਚਾਰ ਵਾਰੀ ਕਹਿ ਦਿੱਤਾ, ਹਰ ਵਾਰੀ ਮਿਲੀਦਾ, ਉਹ ਕਹਿੰਦੇ ਕੋਈ ਨਹੀਂ ਕਰ ਦਿੰਦੇ ਆ, ਤੇ ਹਾਰ ਕੇ ਫਿਰ ਅੱਜ ਸਾਨੂੰ ਇਹ ਕੰਮ ਕਰਨਾ ਪਿਆ।
ਅੱਜ ਗਰਮੀ ਬੜੀ, ਫਿਰ ਸਾਰੀ ਦਿਹਾੜੀ ਧੁੱਪ 'ਚ ਇੱਥੇ ਕੰਮ ਲੱਗੂਗਾ।
ਕੋਈ ਗੱਲ ਨਹੀਂ ਜੀ, ਫਾਇਰ ਬ੍ਰਿਗੇਡ ਦਾ ਮਹਿਕਮਾ ਕੰਮ ਹੀ ਗਰਮੀ ਦਾ ਏ। ਅਸੀਂ ਸਾਰਾ ਦਿਨ ਇੱਥੇ, ਹੁਣ ਕਣਕ ਦਾ ਗਾਂਹ ਸੀਜ਼ਨ ਆ ਗਿਆ ਜੀ, ਤੇ ਹੁਣ ਦੇਖ ਲਓ ਵੀ ਜੇ ਸਾਨੂੰ ਤਨਖਾਹ ਨਾ ਮਿਲੀ ਤਾਂ ਅਸੀਂ ਤੇ ਇੱਥੇ ਬੈਠੇ ਆ, ਜੇ ਕੋਈ ਅੱਗ ਲੱਗਦੀ ਤਾਂ ਉਹਦੇ ਲਈ ਜ਼ਿੰਮੇਵਾਰ ਫਿਰ ਮਹਿਕਮਾ ਆਪ ਹੀ ਦੇਖੂਗਾ ਜੀ।
ਇਹਦਾ ਮਤਲਬ ਅੱਗ ਲੱਗੇਗੀ ਅੱਜ ਤੁਸੀਂ ਆਪਣਾ ਕੰਮ ਛੱਡ ਕੇ ਇੱਥੋਂ ਉੱਠ ਕੇ ਨੂੰ ਜਾਂਦੇ?
ਨਹੀਂ, ਅੱਜ ਤੇ ਮ- ਜੇ ਪੰਜ ਛੇ ਮਹੀਨੇ ਹੋ ਗਏ ਤਨਖਾਹ ਹੀ ਨਹੀਂ ਮਿਲੀ, ਠੀਕ ਹੈ ਜੀ, ਇਹਦੇ ਨਾਲ ਤੇ ਫਿਰ ਇੱਥੇ ਬਹਿਣਾ ਚੰਗਾ ਵਾ, ਸ਼ਾਇਦ ਕੀ ਪਤਾ ਹੱਲ ਹੋਈ ਜਾਏ।
ਲੱਗਦਾ ਬਹਿ ਕੇ ਹੱਲ ਹੋ ਜਾਊਗਾ?
ਜ਼ਰੂਰ ਹੋਊਗਾ ਜੀ ਹੱਲ। ਹੱਲ ਤਗੜੇ ਤਗੜੇ ਉਹ ਕਿਸਾਨ ਬੈਠੇ ਉੱਥੇ ਸ਼ੰਭੂ ਬਾਰਡਰ ਤੇ, ਉਹਨਾਂ ਦਾ ਹੋ ਗਿਆ ਤੇ ਸਾਡਾ ਨਾ ਹੋਊਗਾ ਜੀ।
ਅੱਜ ਫਿਰ ਕਿਸਾਨ ਜਥੇ ਵਾਂਗੂ ਕਿਸਾਨ ਬਣ ਕੇ ਬਹਿਣਾ।
ਕਿਸਾਨ ਹੀ ਆ ਜੀ, ਹੈ ਤੇ ਕਿਸਾਨ ਹੀ ਆ, ਚਲੋ ਨੌਕਰੀ ਕਰਦੇ ਵੱਖਰੀ ਗੱਲ ਹੈ, ਪਰ ਹੈ ਤੇ ਕਿਸਾਨ ਹੀ ਆ ਨਾ, ਕੋਈ ਗੱਲ।
ਹਾਂ ਇਹ
ਕਿੰਨੇ ਮਹੀਨੇ ਦੀਆਂ ਤਨਖਾਹਾਂ ਲੈਣ ਵਾਲੇ?
ਪੰਜ ਮਹੀਨੇ ਹੋ ਗਏ ਜੀ, ਛੇਵਾਂ ਚੱਲ ਰਿਹਾ ਜੀ।
ਕਿੰਨੀ ਤਨਖਾਹ ਸਰ?
ਦਸ ਹਜ਼ਾਰ ਕੁਛ ਹੈ।
ਸਰਕਾਰ ਕੋਲ ਦਸ ਹਜ਼ਾਰ ਨਹੀਂ ਦਿੱਤਾ ਜਾ ਰਿਹਾ ਬੰਦੇ ਨੂੰ,
ਇਹ ਤੇ ਇਹ ਤੇ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਜੀ ਇਸ ਗੱਲ।
ਕੰਮ ਕਰਨ 'ਚ ਕੋਈ ਢਿੱਲ ਨਹੀਂ ਰਹਿੰਦੀ ਆਪਣੀ?
ਇਹ ਤੇ ਤੁਸੀਂ ਪਤਾ ਕਰ ਸਕਦੇ ਹੋ, ਕਿਉਂਕਿ ਤੁਸੀਂ ਤੁਹਾਡਾ ਵੀ ਰੋਜ਼ ਦਾ ਕੰਮ ਹੈ, ਰੋਜ਼ ਸਾਨੂੰ ਮਿਲਣਾ, ਕਿਤੇ ਨਾ ਕਿਤੇ ਮਿਲਦੇ, ਤੁਹਾਨੂੰ ਵੀ ਪਤਾ ਹੀ ਹੈ ਵੀ ਕਿੰਨੀ ਸਰਵਿਸ ਸਹੀ ਹੈ।
ਲੱਗਦਾ ਸਰਕਾਰ ਕਿਤੇ ਵੇਖਦੀ ਹੋਵੇ ਬੰਦੇ ਘਰ ਬੈਠੇ ਤਨਖਾਹਾਂ ਦੇ ਦਈਏ, ਕਿਤੇ ਆਹੀ ਨਾ ਸੋਚਦੇ।
<laughs> ਚਲੋ ਇਹ ਤੇ ਸਰਕਾਰ ਨੂੰ ਪਤਾ ਹੀ ਹੈ ਜੀ, ਇਹਨਾਂ ਚੀਜ਼ਾਂ ਦਾ ਮਹਿਕਮੇ ਨੂੰ ਵੀ ਪਤਾ ਹੁੰਦਾ ਜੀ ਵੀ ਕੌਣ ਕਿੱਥੇ ਹੈ ਜੀ, ਕੌਣ ਕਿੱਥੇ।
ਅੱਜ ਹੁਣ ਟਾਈਮ ਕੋਈ ਲਗਭਗ ਸਵੇਰ ਦੇ ਨੌ ਵੱਜ ਚੁੱਕੇ ਨੇ, ਕਾਰਪੋਰੇਸ਼ਨ ਕਮੇਟੀ ਦੇ ਵੀ ਜਿਹੜੇ ਆਇਕਰ ਜਿਹੜੇ ਅੰਦਰ ਕੰਮ ਕਰਦੇ ਨੇ ਉਹ ਵੀ ਆ ਰਹੇ ਨੇ।
ਹਾਂਜੀ
ਅੱਜ ਫਿਰ ਗੇਟ ਦੇ ਅੱਗੇ ਖੜ ਗਏ ਹੋ, ਹੁਣ ਗੇਟ ਦਾ ਤਾਲਾ ਖੋਲ੍ਹਣ ਦਿੱਤਾ ਜਾਏਗਾ ਅੱਜ?
ਹਾਂਜੀ। ਨਹੀਂ, ਅੱਜ ਦੀ ਨਹੀਂ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਕੋਈ, ਉਹਨਾਂ ਚਿਰ ਅਸੀਂ ਇੱਥੇ ਬੈਠੇ ਹਾਂ ਜੀ।
ਇਹ ਸੀ ਜੀ ਫਾਇਰ ਗੇਟ ਦੇ ਵਰਕਰ ਸਾਡੇ ਨਾਲ ਮੌਜੂਦ। ਅੱਜ ਉਹਨਾਂ ਵੱਲੋਂ ਸਿੱਧਾ ਕਿਹਾ ਗਿਆ ਕਿ ਜੇ ਅਗਰ ਅੱਜ ਸਾਡਾ ਹੱਲ ਨਾ ਹੋਇਆ ਤੇ ਅੱਜ ਅਸੀਂ ਕਾਰਪੋਰੇਸ਼ਨ ਕਮੇਟੀ ਦਾ ਜਿਹੜਾ ਬੂਹਾ ਨਹੀਂ ਖੋਲ ਦਿੱਤਾ ਜਾਏਗਾ। ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਨ ਕਿ ਸਾਨੂੰ ਚਾਰ ਚਾਰ ਪੰਜ ਪੰਜ ਮਹੀਨੇ ਦੀਆਂ ਜਿਹੜੀਆਂ ਤਨਖਾਹਾਂ ਨਹੀਂ ਦਿੱਤੀਆਂ ਗਈਆਂ, ਕਿ ਉਹਨਾਂ ਨੂੰ ਜਲਦ ਤੋਂ ਜਲਦ ਸਾਡੀਆਂ ਤਨਖਾਹਾਂ ਜਿਹੜੀਆਂ ਦਿੱਤੀਆਂ ਜਾਣ। ਅਗਲੀ ਅਪਡੇਟ ਦੇ ਨਾਲ ਜਲਦੀ ਮਿਲਦੇ ਹਾਂ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।